ਵੀਰਤਾ ਦੇ ਧਨੀ ਤੇਗ ਧਾਰੀ ਛੇਵੇਂ ਪਾਤਸ਼ਾਹ।
ਜੀ ਮੈਂ ਇਹ ਚਾਹੁੰਦੀ ਹਾਂ ਕਿ ਜਿੱਦਾਂ ਮੈਂ ਛੋਟੀ ਉਮਰ ਤੋਂ ਲੈ ਕੇ ਢਾਡੀ ਕਲਾ ਦੇ ਖੇਤਰ ਦੇ ਵਿੱਚ ਕੰਮ ਕੀਤਾ, ਅਤੇ ਮੈਂ ਇਹੀ ਸੋਚਦੀ ਹਾਂ ਕਿ ਜਿਹੜਾ ਮੇਰਾ ਬੱਚਾ ਉਹ ਵੀ ਮੇਰੇ ਵਾਂਗੂ ਢਾਡੀ ਹੀ ਬਣੇ।
ਉਹਦੇ ਦਰਬਾਰ ਵਿੱਚ, ਉਹਦੇ ਦਰਬਾਰ ਵਿੱਚ ਦਿਲਬਰਾਂ ਨੇ ਵਾਰਾਂ ਗਾਈਆਂ।
ਪਰਮਾਤਮਾ ਦੀ ਇਹਦੇ ਅੰਤ ਉੱਤੇ ਬਖਸ਼ਿਸ਼ ਹੈ ਕਿ ਪਹਿਲੇ ਦਿਨ ਤੋਂ ਹੀ ਜਦੋਂ ਜਿਹੜੀ ਗਾਇਕੀ ਦੀ ਲਾਈਨ ਆ ਉਹਦੇ ਵਿੱਚ ਇਹ ਮਤਲਬ ਗਾਉਂਦਾ ਸੀ ਛੋਟਾ ਹੁੰਦਾ ਹੀ।
ਓ ਓ
ਬਹੁਤ ਵੱਡੀ ਪਰਮਾਤਮਾ ਦੀ ਗੋਡ ਗਿਫਟ ਕਹਿ ਦਈਏ, ਦਾਤ ਆ, ਜੋ ਕਿ ਹਰ ਇੱਕ ਨੂੰ ਨਹੀਂ ਮਿਲਦੀ। ਮੈਂ ਵੀ ਕੋਸ਼ਿਸ਼ ਇਹੀ ਕਰਦੀ ਵੀ ਕਿ ਮੇਰਾ ਬੱਚਾ ਵੀ ਮੇਰੇ ਵਾਂਗੂ ਢਾਡੀ ਹੀ ਬਣੇ,
ਇੱਕ ਦਿਨ ਉਜੜਿਆ ਹੋਣਾ ਬਾਗ ਬਾਦ ਖਾਲਸੇ ਦਾ, ਵੇਖਿਓ ਲੋਕੋ ਆ ਕੇ ਰਹਿਣਾ ਰਾਜ ਖਾਲਸੇ ਦਾ, ਵੇਖਿਓ ਲੋਕੋ ਆ ਕੇ ਰਹਿਣਾ ਰਾਜ ਖਾਲਸੇ ਦਾ।
ਢਾਡੀ ਵਾਰਾਂ ਗਾਉਂਦਾ। ਵੀ ਤੁਸੀਂ ਕਿਰਪਾ ਕਰਕੇ ਸਾਡੇ ਬੱਚਿਆਂ ਨੂੰ ਵੀ ਜ਼ਰੂਰ ਇਸੇ ਲਾਈਨ 'ਤੇ ਪਾਓ। ਮੈਨੂੰ ਬਹੁਤ ਸਾਰੇ ਪਰਿਵਾਰ ਇੱਥੇ ਮਿਲੇ ਨੇ ਇੱਦਾਂ।
ਕਈ ਵਾਰੀ ਰਿਸ਼ਤੇਦਾਰ ਜਾਂ ਭੈਣ ਭਰਾ ਇਦਾਂ ਦੇ ਹੁੰਦੇ, ਕਹਿੰਦੇ ਯਾਰ ਕਿਹੜੇ ਪਾਸੇ ਤੁਸੀਂ ਆਪਦੇ ਜਵਾਕ ਨੂੰ ਤੋਰਤਾ। ਇਦਾਂ ਦਾ ਨਹੀਂ ਕਿਸੇ ਕਦੀ ਕਿਸੇ ਨੇ ਕਿਹਾ?
ਅਤੇ ਸਾਨੂੰ ਦੇਖ ਕੇ ਬਹੁਤ ਖੁਸ਼ੀ ਹੈ ਵੀ ਸਾਡੇ ਬੱਚੇ ਗੁਰਸਿੱਖੀ ਜੀਵਨ ਜੀ ਰਹੇ ਨੇ ਅਤੇ ਵਧੀਆ ਢਾਡੀ ਕਲਾ ਦੇ ਵਿੱਚ ਹੈ। ਬਾਹਰ ਦੇ ਟੂਰ ਵੀ ਲੱਗ ਗਏ ਇਹਨਾਂ ਦੇ, ਜੇ ਗਾਉਂਦੇ ਸੀ ਤਾਂ ਲੱਗੇ ਹੈਗੇ। ਅਤੇ ਠੀਕ ਹੈ, ਮੈਂ ਮਤਲਬ ਮੈਂ ਮੈਂ ਆ ਬੈਠਾ, ਮੈਂ ਨਹੀਂ ਗਾਉਂਦਾ ਸੀ ਅਤੇ ਆ ਮੈਂ ਕੋਈ ਬਸ ਸੁਪਨਾ ਹੀ ਹੈ ਮੇਰਾ ਵੀ ਹਾਂ ਜਹਾਜ਼ 'ਤੇ ਚੜ੍ਹਨਾ।
ਤੁਸੀਂ ਨਹੀਂ ਟਰਾਈ ਕੀਤਾ ਕਿ ਮੈਂ ਵੀ ਕੋਈ ਢੱਡ ਸਰੰਗੀ ਵਗੈਰਾ ਸਿੱਖ?
ਨਹੀਂ ਨਹੀਂ ਜੀ, ਮੈਨੂੰ ਬਿਲਕੁਲ ਹੀ ਇਹਦੇ ਬਾਰੇ ਨਹੀਂ ਪਤਾ। ਮੈਂ ਤਾਂ ਜਾਂ ਕੈਮਰਿਆਂ ਬਾਰੇ ਪਤਾ ਜਾਂ ਕਹੀਆਂ ਖੁਰਪਿਆਂ ਬਾਰੇ ਪਤਾ ਜੀ। ਖੇਤੀਬਾੜੀ ਬਾਰੇ ਪੁੱਛ ਲਓ, ਮੈਂ ਖੇਤੀਬਾੜੀ ਵਾਲਾ ਬੰਦਾ।
ਭੈਣ ਜੀ, ਕਦੇ ਤੁਹਾਡੇ ਮਨ 'ਚ ਨਹੀਂ ਸਵਾਲ ਪੈਦਾ ਹੁੰਦਾ ਕਿ ਬੱਚੇ ਦੀ ਆਵਾਜ਼ ਬੜੀ ਸੋਹਣੀ ਹੈ, ਮੈਂ ਵੀ ਇਹਨੂੰ ਇਸ ਪਾਸੇ ਲਾ ਲਾਂ?
ਅਤੇ ਇਹਦੇ ਵਿੱਚ ਪਰਮਾਤਮਾ ਨੇ ਕਲਾ ਬਖਸ਼ੀ ਆ। ਜ਼ਰੂਰੀ ਨਹੀਂ ਹੈਗਾ ਵੀ ਉਹ ਗਾਣੇ ਗਾ ਕੇ ਜਾਂ ਲੱਚਰ ਗੀਤ ਸੱਭਿਆਚਾਰ ਸਟੇਜਾਂ ਲਾ ਕੇ ਹੀ ਉਹ ਪ੍ਰਾਪਤੀ ਹੋਊਗੀ। ਜੇ ਪ੍ਰਾਪਤੀ ਹੋਣੀ ਹੋਈ, ਮਹਾਰਾਜ ਨੇ ਕੀਤੀ ਕਿਰਪਾ, ਤਾਂ ਆਪਾਂ ਧਾਰਮਿਕ ਖੇਤਰ ਦੇ ਵਿੱਚ ਵੀ ਕਰ ਸਕਦੇ।
ਜਿਹੜੇ ਕਹਿੰਦੇ ਯਾਰ ਢਾਡੀ ਕਲਾ ਦੇ ਵਿੱਚ ਤੇ ਅੱਜ ਕੱਲ੍ਹ ਫਾਇਦਾ ਨਹੀਂ ਰਿਹਾ, ਲੋਕ ਓਨੇ ਪੈਸੇ ਨਹੀਂ ਦਿੰਦੇ, ਅਸੀਂ ਆਪਦੇ ਜਵਾਕਾਂ ਨੂੰ ਗਾਇਕ ਬਣਾਉਣਾ ਜਾਂ ਇਸ ਤਰੀਕੇ ਦੇ ਨਾਲ ਦੂਜੇ ਪਾਸੇ ਲੈ ਕੇ ਜਾਣਾ ਜਿੱਧਰ ਵੱਧ ਪੈਸੇ ਆ।
ਅਸੀਂ ਬੱਚਿਆਂ ਦੀ ਕੋਈ ਵੀਡੀਓ ਧਾਰਮਿਕ ਹੀ ਪਾਈ, ਉਹਦੇ ਵਿਊ ਹੀ ਨਹੀਂ ਆਉਂਦੇ। ਲੋਕੀ ਵੀ ਜ਼ਿਆਦਾ ਲੱਚਰਤਾ ਹੀ ਦੇਖ ਕੇ ਪਸੰਦ ਕਰਦੇ ਆ।
ਸਾਡਾ ਯਾਰ ਜਵਾਕ ਵਿਗੜ ਗਿਆ, ਮੋਬਾਈਲ ਹੀ ਨਹੀਂ ਛੱਡਦਾ ਜਾਂ ਇਹਦੀ ਸੰਗਤ ਇਦਾਂ ਦੀ ਹੋ ਗਈ। ਕੀ ਲੱਗਦਾ ਕਿ ਜਵਾਕ ਵਿਗੜਨ ਦਾ ਕਾਰਨ ਕੀ ਮੰਨਦੇ ਹੋ?
ਮਾਹੌਲ ਹੀ ਉੱਦਾਂ ਦਾ ਬੱਚੇ ਨੂੰ ਨਹੀਂ ਦੇ ਪਾਉਂਦੀਆਂ, ਠੀਕ ਹੈ ਨਾ। ਕੰਮ ਹੀ ਇੱਦਾਂ ਦੇ ਆ, ਬੱਚਾ ਜੇ ਕੋਈ ਖਰਾਬੀ ਕਰਦਾ ਉਹਨੂੰ ਫੋਨ ਦੇ ਕੇ ਫੜਾ ਦੇਣਾ ਵੀ ਤੂੰ ਫੋਨ ਕਰ ਲੈ, ਮੈਂ ਕੰਮ ਕਰਦੀ ਹਾਂ। ਇਹਨੇ ਇੱਥੇ ਸੁਰ ਤੋੜਤਾ, ਇਹਨੇ ਲੈਅ ਟੁੱਟ ਗਈ, ਇੱਦਾਂ ਜਾਣੀ ਇਹ ਚੀਜ਼ ਦੀ ਨੌਲੇਜ ਬਹੁਤ ਰੱਖਦਾ। ਉੱਥੋਂ ਸਾਨੂੰ ਇਹ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ ਇੱਥੇ।
ਓ ਓ ਇੱਕ ਦਿਨ ਉਜੜਿਆ ਹੋਣਾ ਬਾਗ ਬਾਦ ਖਾਲਸੇ ਦਾ, ਇੱਕ ਦਿਨ ਉਜੜਿਆ ਹੋਣਾ ਬਾਗ ਬਾਦ ਖਾਲਸੇ ਦਾ, ਵੇਖਿਓ ਲੋਕੋ ਆ ਕੇ ਰਹਿਣਾ ਰਾਜ ਖਾਲਸੇ ਦਾ, ਵੇਖਿਓ ਲੋਕੋ ਆ ਕੇ ਰਹਿਣਾ ਰਾਜ ਖਾਲਸੇ ਦਾ।
Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਸੋਸ਼ਲ ਮੀਡੀਆ ਦੇ ਯੁੱਗ ਵਿੱਚ ਬਹੁਤ ਸਾਰੇ ਅਜਿਹੇ ਮਾਮਲੇ ਆਉਂਦੇ ਨੇ ਕਿ ਆਪਣੇ ਬੱਚੇ ਬੱਚੀਆਂ ਨੂੰ ਨੰਗੇਜ਼ਵਾਦ ਦੇ ਨਾਲ, ਲੱਚਰਤਾ ਦੇ ਨਾਲ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਰਾਹੀਂ ਜੋੜਿਆ ਜਾਂਦਾ, ਤਾਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਵੰਡੀਆਂ ਜਾ ਰਹੀਆਂ ਨੇ ਤੇ ਕੁਝ ਜਿਹੜੇ ਪੰਜਾਬ ਦੇ ਭਲੇ ਦੇ ਹਿੱਤ ਸੋਚਣ ਵਾਲੇ ਲੋਕ ਨੇ, ਉਹਨਾਂ ਦੀ ਇਹ ਵੀ ਰਾਏ ਹੁੰਦੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ, ਆਪਣੇ ਅਮੀਰ ਵਿਰਸੇ ਦੇ ਨਾਲ ਜੋੜਨ ਦੀ ਜ਼ਰੂਰਤ ਹੈ। ਔਰ ਪਹਿਲ ਕਦਮੀ ਕੀਤੀ ਹੈ ਰਾਜਵੀਰ ਕੌਰ ਹੋਣਾ ਨੇ। ਇਹਨਾਂ ਨੇ ਆਪਣੇ ਬੱਚੇ ਨੂੰ ਢਾਡੀ ਕਲਾ ਦੇ ਨਾਲ, ਜੋ ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਹੋਈ ਪਰੰਪਰਾ ਹੈ, ਉਹਦੇ ਨਾਲ ਜੋੜਿਆ ਏ। ਤਾਂ ਇਸੇ ਨੂੰ ਲੈ ਕੇ ਛੋਟਾ ਜਿਹਾ ਬੱਚਾ ਬਹੁਤ ਸਾਰੀਆਂ ਅਜਿਹੀਆਂ ਕਮਾਲ ਦੀਆਂ ਚੀਜ਼ਾਂ ਗਾਉਂਦਾ ਨੇ, ਜਿਨ੍ਹਾਂ ਨੂੰ ਢਾਡੀ ਵੰਨਗੀ ਦੇ ਵਿੱਚ ਬਹੁਤ ਵੱਡੀ ਮਕਬੂਲੀਅਤ ਮਿਲੀ ਆ। ਗੱਲਬਾਤ ਕਰ ਲੈਂਦੇ ਆ, ਰਾਜਵੀਰ ਕੌਰ ਨੇ, ਉਹਨਾਂ ਦਾ ਪਰਿਵਾਰ ਬੈਠਾ ਹੋਇਆ ਸਾਡੇ ਨਾਲ, ਤੇ ਇਹ ਦੋਨੋਂ ਬੱਚੇ ਜਿਹੜੇ ਢਾਡੀ ਕਲਾ ਦੇ ਨਾਲ ਜੁੜੇ ਹੋਏ ਨੇ, ਇਤਿਹਾਸ ਗਾਉਂਦੇ ਨੇ, ਬਹੁਤ ਸਾਰੀਆਂ ਉਹ ਚੀਜ਼ਾਂ ਦੀ ਪੇਸ਼ਕਾਰੀ ਕਰਦੇ ਨੇ ਜਿਹੜੀਆਂ ਅਮੀਰ ਵਿਰਸੇ ਦੀ ਸਾਂਝ ਪਾਉਂਦੀਆਂ ਨੇ। ਗੱਲਬਾਤ ਕਰਦੇ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ ਔਰ ਆਪਦੇ ਜਵਾਕਾਂ ਨੂੰ ਰੀਲਾਂ ਦੇ ਰਾਹੀਂ ਬੱਚਿਆਂ ਨੂੰ ਨਚਾਇਆ ਜਾ ਰਿਹਾ ਏ, ਬੱਚਿਆਂ ਨੂੰ ਰੀਲਾਂ ਦੇ ਰਾਹੀਂ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਰਾਹੀਂ ਜੋੜਿਆ ਜਾ ਰਿਹਾ ਉਸ ਚੀਜ਼ ਦੇ ਵੱਲ ਜਿਹੜੀ ਚੀਜ਼ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਭੈੜੇ ਸੰਦੇਸ਼ ਦਿੰਦੀ ਹੈ। ਸਭ ਤੋਂ ਪਹਿਲਾਂ ਤਾਂ ਸਵਾਲ ਤੁਹਾਡੇ ਤੇ ਹੈ ਕਿ ਲੋਕ ਤੇ ਸੋਚ ਰਹੇ ਕਿ ਅਸੀਂ ਆਪਣੇ ਬੱਚੇ ਨੂੰ ਫਲਾਨੀ ਰੀਲ ਦੇ ਰਾਹੀਂ ਫਲਾਨਾ ਆਰਟਿਸਟ ਬਣਾਉਣਾ ਹੈ, ਫਲਾਨਾ ਬਲੌਗਰ ਬਣਾਉਣਾ ਹੈ, ਪਰ ਤੁਸੀਂ ਆਪਣੇ ਬੱਚੇ ਨੂੰ ਸੱਚਮੁੱਚ ਢਾਡੀ ਬਣਾਉਣਾ ਚਾਹੁੰਦੇ ਹੋ ਜੀ?
ਹਾਂਜੀ ਬਿਲਕੁਲ ਜੀ, ਮੈਂ ਇਹ ਚਾਹੁੰਦੀ ਹਾਂ ਕਿ ਜਿੱਦਾਂ ਮੈਂ ਛੋਟੀ ਉਮਰ ਤੋਂ ਲੈ ਕੇ ਢਾਡੀ ਕਲਾ ਦੇ ਖੇਤਰ ਦੇ ਵਿੱਚ ਕੰਮ ਕੀਤਾ, ਅਤੇ ਮੈਂ ਇਹੀ ਸੋਚਦੀ ਹਾਂ ਕਿ ਜਿਹੜਾ ਮੇਰਾ ਬੱਚਾ ਉਹ ਵੀ ਮੇਰੇ ਵਾਂਗੂ ਢਾਡੀ ਹੀ ਬਣੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰਨ, ਦਿਲੋਂ ਜੋ ਵੀ ਗਾਵੇ ਦਿਲੋਂ ਗਾਵੇ, ਦਿਲੋਂ ਕੰਮ ਕਰੇ ਆਪਣਾ, ਉਹਦੇ ਨਾਲ ਉਹਦਾ ਪਰਿਵਾਰ ਵੀ ਚੰਗਾ ਚੱਲੂਗਾ।
ਹੂੰ ਹੂੰ
ਜਿੱਦਾਂ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਅਸੀਂ ਵੀ ਕਾਫੀ ਸਾਲਾਂ ਤੋਂ ਕੰਮ ਕੀਤਾ ਅਤੇ ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਜੋਗੇ ਪਰਮਾਤਮਾ ਨੇ ਕਰ ਦਿੱਤਾ, ਜਹਾਜ਼ਾਂ ਤੱਕ ਦੇ ਝੂਟੇ ਦਵਾ ਦਿੱਤੇ। ਅਤੇ ਇੱਕ ਪਰਿਵਾਰ ਜਿਹੜਾ ਆਪਾਂ ਚਲਾਇਆ, ਰੁਜ਼ਗਾਰ ਵੀ ਆਪਣਾ ਇੱਕ ਸਾਧਨ ਬਣ ਗਿਆ ਰੁਜ਼ਗਾਰ ਦਾ, ਇਹ ਵੀ ਜ਼ਰੂਰੀ ਹੁੰਦਾ। ਅਤੇ ਬੱਚਾ ਵੀ ਮੈਂ ਇਹੀ ਸੋਚਦੀ ਵੀ ਮੇਰਾ ਬੱਚਾ ਵੀ ਇਸੇ ਫੀਲਡ ਦੇ ਵਿੱਚ ਕੰਮ ਕਰੇ ਅਤੇ ਤਰੱਕੀਆਂ ਕਰੇ।
ਹੂੰ ਦੁਨਿਆਵੀ ਤੌਰ ਤੇ ਕੁਝ ਹੋਰ ਵੀ ਨਾਲ ਬਣਾਉਣਾ ਚਾਹੁੰਦੇ ਹੋ ਜਾਂ ਇਕੱਲਾ ਢਾਡੀ ਬਣਾਉਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਦੁਨਿਆਵੀ ਤੌਰ 'ਤੇ ਦੇਖੋ, ਇਸ ਪੜ੍ਹਾਈ ਕਰ ਰਿਹਾ ਅਕਾਲ ਅਕੈਡਮੀ ਆਪਣੇ ਇੱਥੇ ਲੁਧਿਆਣੇ ਸਾਡੇ ਨੇੜੇ, ਉੱਥੇ ਪੜ੍ਹਾਈ ਕਰਦਾ। ਜੋ ਚਲੋ ਇਹਨੇ ਕਰਨਾ ਉਹ ਅੱਗੇ ਵੱਡਾ ਹੋ ਕੇ ਸੋਚ ਸਕਦਾ, ਕਰ ਸਕਦਾ। ਪੜ੍ਹਾਈ ਕੰਮ ਦੇ ਨਾਲ ਨਾਲ, ਢਾਡੀ ਜਥੇ ਦੇ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਹੈ ਅਤੇ ਨਾਲ ਨਾਲ ਅਸੀਂ ਉਸ ਅਕੈਡਮੀ ਦੇ ਵਿੱਚ ਵੀ ਇਹਦੀ ਪੜ੍ਹਾਈ ਕਰਵਾ ਰਹੇ ਹਾਂ।
ਬੱਚੇ ਦਾ ਆਪਣਾ ਸ਼ੌਂਕ ਹੈ ਢਾਡੀ ਕਲਾ ਦੇ ਨਾਲ ਜੁੜਨਾ, ਜਾਂ ਤੁਹਾਡੇ ਵੱਲ ਵੇਖ ਕੇ ਗਾਉਂਦਾ ਹੈ, ਜਾਂ ਇਹਨੇ ਆਪ ਤੁਹਾਡੇ ਕੋਲੇ ਆਪਣੇ ਦਿਲ ਦੀ ਗੱਲ ਰੱਖੀ ਹੈ ਕਿ ਮੈਂ ਵੀ ਇਹਨਾਂ ਚੀਜ਼ਾਂ ਨੂੰ ਗਾਉਣਾ, ਮੈਂ ਵੀ ਤੁਹਾਡੇ ਵਾਂਗ ਢੱਡ ਵਜਾ ਕੇ ਸਟੇਜਾਂ 'ਤੇ ਪ੍ਰਚਾਰ ਕਰਨਾ ਸਿੱਖੀ ਦਾ, ਜਾਂ ਤੁਸੀਂ ਆਪ ਇਸ ਬੱਚੇ ਨੂੰ ਆਪਣੀ ਮਨ ਮਰਜ਼ੀ ਦੇ ਨਾਲ ਸਿਖਾ ਰਹੇ ਹੋ?
ਇਹ ਜੀ ਬਿਲਕੁਲ ਪਰਮਾਤਮਾ ਦੀ ਇਹਦੇ ਅੰਤ ਉੱਤੇ ਬਖਸ਼ਿਸ਼ ਹੈ ਕਿ ਪਹਿਲੇ ਦਿਨ ਤੋਂ ਹੀ ਜਦੋਂ ਜਿਹੜੀ ਗਾਇਕੀ ਦੀ ਲਾਈਨ ਆ ਉਹਦੇ ਵਿੱਚ ਇਹ ਮਤਲਬ ਗਾਉਂਦਾ ਸੀ ਛੋਟਾ ਹੁੰਦਾ ਹੀ। ਅਤੇ ਮੈਂ ਹੁਣ ਇਹੀ ਸੋਚਦੀ ਹਾਂ ਵੀ ਚਲੋ ਇਹ ਵੱਡੀ, ਬਹੁਤ ਵੱਡੀ ਪਰਮਾਤਮਾ ਦੀ ਗੋਡ ਗਿਫਟ ਕਹਿ ਦਈਏ, ਦਾਤ ਆ, ਜੋ ਕਿ ਹਰ ਇੱਕ ਨੂੰ ਨਹੀਂ ਮਿਲਦੀ। ਅਤੇ ਬਾਕੀ ਇਹ ਵੀ ਮੈਂ ਵੀ ਕੋਸ਼ਿਸ਼ ਇਹੀ ਕਰਦੀ ਵੀ ਕਿ ਮੇਰਾ ਬੱਚਾ ਵੀ ਮੇਰੇ ਵਾਂਗੂ ਢਾਡੀ ਹੀ ਬਣੇ। ਕਲਾ ਤਾਂ ਪਰਮਾਤਮਾ ਨੇ ਬਖਸ਼ੀ ਹੈ, ਇਹਨੂੰ ਆਪਾਂ ਕਹੀਏ ਸਹੀ ਰਸਤੇ 'ਤੇ ਆ ਕੇ ਮਤਲਬ ਅੱਗੇ ਜਾ ਕੇ ਕੋਈ ਸਾਨੂੰ ਵੀ ਸੇਧ ਮਿਲੇ ਆਉਣ ਵਾਲੇ ਸਮੇਂ ਦੇ ਵਿੱਚ, ਜੋ ਸਮਾਂ ਆ ਰਿਹਾ, ਇਹੀ ਹੁਣ ਆਪਣਾ ਆਉਣ ਵਾਲਾ ਜਿਹੜਾ ਭਵਿੱਖ ਹੈ, ਅੱਗੇ ਆਉਣ ਵਾਲੇ ਬੱਚਿਆਂ ਨੂੰ ਵੀ ਕੁਛ ਸੇਧ ਮਿਲੇ।
ਜਿਵੇਂ ਤੁਹਾਡਾ ਬੱਚਾ ਤੁਹਾਡੇ ਵੱਲ ਦੇਖ ਕੇ ਲੱਗਾ ਹੋਇਆ, ਢਾਡੀ ਕਲਾ ਦੇ ਨਾਲ ਜੁੜਿਆ ਹੋਇਆ, ਕਿ ਹੋਰ ਵੀ ਇੱਦਾਂ ਦੇ ਜਵਾਕ ਜਾਂ ਇੱਦਾਂ ਦੇ ਪਰਿਵਾਰ ਮਿਲ ਜਾਂਦੇ ਜਿਹੜੇ ਕਹਿੰਦੇ ਅਸੀਂ ਵੀ ਆਪਦੇ ਜਵਾਕ ਨੂੰ ਢਾਡੀ ਬਣਾਉਣਾ?
ਬਿਲਕੁਲ ਵੀਰ ਜੀ, ਬਹੁਤ ਮਿਲਦੇ ਨੇ ਜੀ ਮੈਨੂੰ ਇੱਦਾਂ ਦੇ। ਬਹੁਤ ਇੱਥੇ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਪਰਿਵਾਰ ਹੈਗੇ ਨੇ ਜਿਹੜੇ ਮੇਰੇ ਸੰਪਰਕ ਦੇ ਵਿੱਚ ਨੇ, ਅਤੇ ਉਹ ਮੈਨੂੰ ਖਾਸ ਤੌਰ 'ਤੇ ਇਹੀ ਗੱਲ ਕਹਿੰਦੇ ਵੀ ਜਿੱਦਾਂ ਤੁਹਾਡਾ ਬੱਚਾ ਸਿੰਗਿੰਗ ਕਰਦਾ, ਗਾਉਂਦਾ, ਢਾਡੀ ਵਾਰਾਂ ਗਾਉਂਦਾ, ਵੀ ਤੁਸੀਂ ਕਿਰਪਾ ਕਰਕੇ ਸਾਡੇ ਬੱਚਿਆਂ ਨੂੰ ਵੀ ਜ਼ਰੂਰ ਇਸੇ ਲਾਈਨ 'ਤੇ ਪਾਓ।
ਹੂੰ
ਮੈਨੂੰ ਬਹੁਤ ਸਾਰੇ ਪਰਿਵਾਰ ਇੱਥੇ ਮਿਲੇ ਨੇ ਇੱਦਾਂ ਦੇ ਅਤੇ ਮੈਂ ਇਹ ਮਤਲਬ ਸਿਖਾਉਂਦੀ ਵੀ ਉਹਨਾਂ ਨੂੰ ਬੱਚਿਆਂ ਨੂੰ।
ਹੂੰ ਕੀ ਨਾਮ ਹੈ ਤੁਹਾਡਾ?
ਹਾਂਜੀ।
ਗੁਰਲਾਲ ਸਿੰਘ ਖਾਲਸਾ।
ਗੁਰਲਾਲ ਸਿੰਘ ਖਾਲਸਾ। ਗੁਰਲਾਲ ਸਿੰਘ, ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਮੈਂ ਢਾਡੀ ਬਣਨਾ ਚਾਹੁੰਦਾ।
ਹੂੰ ਜਦੋਂ ਤੁਹਾਡੇ ਮੰਮਾ ਗਾਉਂਦੇ ਨੇ ਢਾਡੀ ਕਲਾ ਦੇ ਜਿਹੜੀਆਂ ਵੰਨਗੀਆਂ ਗਾਉਂਦੇ ਨੇ, ਤਾਂ ਉਸ ਵੇਲੇ ਕੀ ਮਹਿਸੂਸ ਹੁੰਦਾ, ਜੋਸ਼ ਆਉਂਦਾ ਪੂਰਾ ਫਿਰ?
ਹਾਂਜੀ।
ਹੂੰ ਤਾਂ ਭਾਈ ਸਾਹਿਬ ਵੀ ਸਾਡੇ ਨਾਲ ਨੇ। ਭਾਈ ਸਾਹਿਬ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਵੈਸੇ ਮੈਨੂੰ ਲੋਕ ਮਨਜੋਤ ਦੇ ਨਾਂ 'ਤੇ ਜਾਣਦੇ ਆ ਕਿਉਂਕਿ ਮੈਂ ਫੋਟੋਗ੍ਰਾਫੀ ਕਰਦਾ। ਮੈਨੂੰ ਬਾਈ ਸਾਲ ਹੋ ਗਏ ਫੋਟੋਗ੍ਰਾਫੀ ਲਾਈਨ ਦੇ ਵਿੱਚ, ਅਤੇ ਉਹਦੇ ਕਰਕੇ ਮੈਨੂੰ ਜ਼ਿਆਦਾ ਮਨਜੋਤ ਦੇ ਨਾਂ 'ਤੇ, ਮਨਜੋਤ ਫੋਟੋਗ੍ਰਾਫੀ ਨਾਂ 'ਤੇ ਆਪਣਾ ਜਾਣੀ ਹੈ ਲੇਬਲ ਹੈ ਜਾਣੀ।
ਹੂੰ ਕੋਈ ਵਿਰਲੇ ਮਾਪੇ ਹੁੰਦੇ ਆ ਜਿਨ੍ਹਾਂ ਦੇ ਇਸ ਤਰੀਕੇ ਦੇ ਨਾਲ ਜਿਹੜੇ ਬੱਚੇ ਨੇ ਉਹ ਇਸ ਲਾਈਨ ਦੇ ਨਾਲ ਜੁੜਦੇ ਆ।
ਹਾਂਜੀ।
ਅੱਜ ਤੁਹਾਡਾ ਬੱਚਾ ਢਾਡੀ ਕਲਾ ਦੇ ਨਾਲ ਜਿਹੜੀ ਪਰੰਪਰਾ ਚੱਲਦੀ ਆਉਂਦੀ ਗੁਰੂ ਸਾਹਿਬਾਨ ਦੇ ਵੇਲੇ ਤੋਂ ਲੈ ਕੇ, ਪਹਿਲਾਂ ਪਰਿਵਾਰ ਦੇ ਵਿੱਚ ਭੈਣ ਜੀ ਹੋਣੀ ਨੇ, ਉਦੋਂ ਬਾਅਦ ਤੁਹਾਡਾ ਬੱਚਾ ਅੱਗੇ, ਤਾਂ ਕੀ ਸੋਚਦੇ ਹੋ ਇਸ ਚੀਜ਼ ਨੂੰ ਲੈ ਕੇ?
ਨਹੀਂ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਜਿੱਦਾਂ ਅੱਜ ਦੇ ਅੱਜ ਕੱਲ੍ਹ ਦੇ ਬੱਚੇ ਦੇਖਦੇ ਹਾਂ ਆਪਾਂ ਨਾ, ਕੋਈ ਵਾਲ ਕਟਾ ਤੇ ਜਾਂ ਕਟਿੰਗ ਕਰਤੇ, ਅਤੇ ਸਾਨੂੰ ਦੇਖ ਕੇ ਬਹੁਤ ਖੁਸ਼ੀ ਹੈ ਵੀ ਸਾਡੇ ਬੱਚੇ ਗੁਰਸਿੱਖੀ ਜੀਵਨ ਜੀ ਰਹੇ ਨੇ ਅਤੇ ਵਧੀਆ ਢਾਡੀ ਕਲਾ ਦੇ ਵਿੱਚ ਹੈ। ਜਿੱਦਾਂ ਵੀ ਹੈ ਜਾਣੀ ਆਪਣਾ ਸਾਰਾ ਪਰਿਵਾਰ ਹੀ ਗੁਰਸਿੱਖ, ਜਾਣੀ ਸਿੱਖੀ ਲੈਵਲ 'ਤੇ। ਅਸੀਂ ਕੋਈ ਇੱਦਾਂ ਦਾ ਨਹੀਂ ਵੀ ਜਾਂ ਰੀਲਾਂ ਬਣਾਉਂਦੇ ਆ ਵੀ ਕੋਈ ਆਪਾਂ ਲੱਚਰ ਗੀਤ ਹੈ, ਨਹੀਂ।
ਸਾਡੇ ਬੇ ਬੇਟਾ ਜਾਣੀ ਇਹਨੇ ਗਾਣਾ, ਜੋ ਵੀ ਗਾਣਾ ਧਾਰਮਿਕ ਹੀ ਜ਼ਿਆਦਾਤਰ ਉਹ ਕਰਦਾ ਹੈਗਾ ਜੀ।
ਕਈ ਵਾਰੀ ਰਿਸ਼ਤੇਦਾਰ ਜਾਂ ਭੈਣ ਭਰਾ ਇਦਾਂ ਦੇ ਹੁੰਦੇ, ਕਹਿੰਦੇ ਯਾਰ ਕਿਹੜੇ ਪਾਸੇ ਤੁਸੀਂ ਆਪਦੇ ਜਵਾਕ ਨੂੰ ਤੋਰਤਾ। ਇਦਾਂ ਦਾ ਨਹੀਂ ਕਿਸੇ ਕਦੀ ਕਿਸੇ ਨੇ ਕਿਹਾ ਕਿ ਇਹਨੂੰ ਨੌਕਰੀ ਵਾਲੇ ਪਾਸੇ ਲਾਓ, ਯਾਰ ਇਹ ਕਿਹੜੇ ਪਾਸੇ ਤੋਰਤਾ?
ਨਹੀਂ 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 ਹਾਂ ਨਹੀਂ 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 ਆਪਣੇ ਰਿਸ਼ਤੇਦਾਰ ਆ ਜੋ ਸਭ ਵਧੀਆ ਰਿਸ਼ਤੇਦਾਰ ਹੈ ਜੀ, ਹੈ ਨਾ, ਠੀਕ ਹੈ, ਕੋਈ ਨਹੀਂ, ਕਿਉਂਕਿ ਇਹ ਫੀਲਡ ਕੋਈ ਮਾੜਾ ਫੀਲਡ ਨਹੀਂ ਹੈ। ਜਿੱਦਾਂ ਹੁਣ ਇਹਨਾਂ ਮੈਡਮ ਹੈ, ਹੁਣ ਇਹਨਾਂ ਨੇ ਬਚਪਨ ਤੋਂ ਹੀ ਗਾਇਕੀ ਹੈ, ਤਾਂ ਤੁਸੀਂ ਐਂ ਲਾ ਲਓ ਵੀ ਬਾਹਰ ਦੇ ਟੂਰ ਵੀ ਲੱਗ ਗਏ ਇਹਨਾਂ ਦੇ, ਜੇ ਗਾਉਂਦੇ ਸੀ ਤਾਂ ਲੱਗੇ ਹੈਗੇ। ਅਤੇ ਠੀਕ ਹੈ, ਮੈਂ ਮਤਲਬ ਮੈਂ ਮੈਂ ਆ ਬੈਠਾ, ਮੈਂ ਨਹੀਂ ਗਾਉਂਦਾ ਸੀ ਅਤੇ ਆ ਮੈਂ ਕੋਈ ਬਸ ਸੁਪਨਾ ਹੀ ਹੈ ਮੇਰਾ ਵੀ ਹਾਂ ਜਹਾਜ਼ 'ਤੇ ਚੜ੍ਹਨਾ, ਪਰ ਮੈਨੂੰ ਲੱਗਦਾ ਵੀ ਗੁਰੂ ਮਹਾਰਾਜ ਕਦੇ ਪੂਰਾ ਕਰਨਗੇ ਜਾਂ ਬੱਚੇ ਕਰਾਉਣਗੇ।
ਤੁਸੀਂ ਤੁਸੀਂ ਨਹੀਂ ਟਰਾਈ ਕੀਤਾ ਕਿ ਮੈਂ ਵੀ ਕੋਈ ਢੱਡ ਸਰੰਗੀ ਵਗੈਰਾ ਸਿੱਖ?
ਨਹੀਂ ਨਹੀਂ ਜੀ, ਮੈਨੂੰ ਬਿਲਕੁਲ ਹੀ ਇਹਦੇ ਬਾਰੇ ਨਹੀਂ ਪਤਾ। ਮੈਂ ਤਾਂ ਜਾਂ ਕੈਮਰਿਆਂ ਬਾਰੇ ਪਤਾ ਜਾਂ ਕਹੀਆਂ ਖੁਰਪਿਆਂ ਬਾਰੇ ਪਤਾ ਜੀ। ਖੇਤੀਬਾੜੀ ਬਾਰੇ ਪੁੱਛ ਲਓ, ਮੈਂ ਖੇਤੀਬਾੜੀ ਵਾਲਾ ਬੰਦਾ ਜੀ।
ਕਈ ਵਾਰੀ ਇਦਾਂ ਹੁੰਦਾ ਕਿ ਬੰਦੇ ਨੇ ਅੰਮ੍ਰਿਤ ਛਕਿਆ ਹੁੰਦਾ, ਆਪ ਸਿੰਘ ਸਜਿਆ ਹੁੰਦਾ, ਤੇ ਜਿਹੜੇ ਉਹਨਾਂ ਦੇ ਘਰ ਵਾਲੇ ਹੁੰਦੇ ਆ ਉਹ ਆਈਬ੍ਰੋ ਵੀ ਬਣਾਉਂਦੇ, ਕਈ ਵਾਰੀ ਪੋਨੀਆਂ ਵੀ ਹੁੰਦਾ, ਇਦਾਂ ਦਾ ਫੈਸ਼ਨ ਜਿਹੜਾ ਅੱਜ ਕੱਲ੍ਹ ਚੱਲਿਆ ਹੋਇਆ। ਤਾਂ ਇਸੇ ਨੂੰ ਲੈ ਕੇ ਬਿਲਕੁਲ ਹੀ ਉਲਟਾ ਭੈਣ ਜੀ ਹੁਣੀ ਦਮਾਲਾ ਸਜਾਉਂਦੇ ਨੇ, ਗੁਰੂ ਕੀ ਸਿੰਘਣੀ ਨੇ। ਤੇ ਇਸ ਚੀਜ਼ ਨੂੰ ਲੈ ਕੇ ਰਿਸ਼ਤੇਦਾਰ ਜਾਂ ਆਂਢ ਗੁਆਂਢ ਵਾਲੇ ਲੋਕ ਕਿਹੜੀ ਨਜ਼ਰ ਦੇ ਨਾਲ ਦੇਖਦੇ ਆ?
ਨਹੀਂ ਨਹੀਂ, ਸਾਡੇ ਸਾਰੇ ਵਧੀਆ ਜੀ। ਆਪਣਾ ਜੋ ਫੈਮਿਲੀ ਹੈ ਸਾਰੇ ਹੀ ਪਰਿਵਾਰ, ਜਾਣੀ ਪਿੰਡ ਦੇ ਵਿੱਚ ਵੀ ਅਸੀਂ ਸਿੱਖਾਂ ਦੇ ਵੱਜਦੇ ਹਾਂ, ਜਾਣੀ ਇੱਦਾਂ ਨਹੀਂ ਸਾਡੇ ਪਰਿਵਾਰ ਦੇ ਵਿੱਚ ਕਟਿੰਗ ਕਿਸੇ ਦੀ ਵੀ ਨਹੀਂ ਕਰਾਈ ਹੋਈ, ਸਾਰੇ ਦਾੜ੍ਹੀ ਕੇਸ ਰੱਖਦੇ ਆ। ਸਾਡੇ ਜਾਣੀ ਲੇਡੀਜ਼ ਨੇ ਜੋ ਵੀ ਕੋਈ ਸਾਰੇ ਅੰਮ੍ਰਿਤਧਾਰੀ ਹੈ ਜੀ, ਉਹਦੇ ਵਿੱਚ ਕੋਈ ਇੱਦਾਂ ਦਾ ਨਹੀਂ, ਆਈਬਰੋ ਵਾਲਾ ਕੋਈ ਨਹੀਂ ਹੈ। ਅਤੇ ਬਾਕੀ ਗੁਆਂਢੀ ਸਾਰੇ ਜੋ ਵੀ ਆ ਬਹੁਤ ਵਧੀਆ, ਅਤੇ ਅਗਲਾ ਕਹਿੰਦਾ ਵੀ ਹਾਂ ਸਾਡੇ ਬੱਚਿਆਂ ਨੂੰ ਵੀ ਲਾਓ। ਜਦੋਂ ਹਰ ਟਾਈਮ ਗੁਰਸਿੱਖੀ ਹੈ, ਹੈ ਨਾ, ਗੁਰਬਾਣੀ ਚੱਲਦੀ ਰਹਿੰਦੀ ਹੈ, ਤਾਂ ਆਂਢੀ ਗੁਆਂਢੀ ਵੀ ਕੋਈ ਨਹੀਂ ਵਧੀਆ ਪ੍ਰਭਾਵਿਤ ਹੈ, ਕਿਉਂਕਿ ਸ਼ਰਾਬੀ ਖਰਾਬੀ ਗੁਆਂਢੀ ਹੁੰਦਾ ਅਗਲਾ ਉਹ ਤੋਂ ਦੁਖੀ ਹੁੰਦਾ ਹੈਗਾ ਜੀ। ਇਹਦੇ ਕਰਕੇ ਕੋਈ ਨਹੀਂ, ਸਾਰੇ ਬਹੁਤ ਵਧੀਆ ਮਾਹੌਲ ਹੈ ਸਾਡਾ ਜੀ ਇੱਥੇ।
ਭੈਣ ਜੀ, ਕਦੇ ਤੁਹਾਡੇ ਮਨ 'ਚ ਨਹੀਂ ਸਵਾਲ ਪੈਦਾ ਹੁੰਦਾ ਕਿ ਬੱਚੇ ਦੀ ਆਵਾਜ਼ ਬੜੀ ਸੋਹਣੀ ਹੈ, ਮੈਂ ਵੀ ਇਹਨੂੰ ਇਸ ਪਾਸੇ ਲਾ ਲਾਂ, ਵੀ ਕੋਈ ਨਾ ਕੋਈ ਅਵਾਰਡ ਜਿੱਤ ਆਵੇ, ਕਿਸੇ ਵੱਡੇ ਚੈਨਲ 'ਤੇ ਆਵੇ, ਇੱਦਾਂ ਦੀਆਂ ਚੀਜ਼ਾਂ ਕਈ ਵਾਰੀ ਮਨ 'ਚ ਆ ਜਾਂਦੀਆਂ, ਤੁਹਾਡੇ ਨਹੀਂ ਆਉਂਦੀਆਂ ਚੀਜ਼ਾਂ?
ਨਹੀਂ, ਇਹ ਗੱਲ ਨਹੀਂ ਹੈਗੀ ਵੀਰ ਜੀ। ਮੈਂ ਇਹ ਸੋਚਦੀ ਹਾਂ ਵੀ ਜੇ ਇਹਦੇ ਵਿੱਚ ਪਰਮਾਤਮਾ ਨੇ ਕਲਾ ਬਖਸ਼ੀ ਆ, ਜ਼ਰੂਰੀ ਨਹੀਂ ਹੈਗਾ ਵੀ ਉਹ ਗਾਣੇ ਗਾ ਕੇ ਜਾਂ ਲੱਚਰ ਗੀਤ ਸੱਭਿਆਚਾਰ ਸਟੇਜਾਂ ਲਾ ਕੇ ਹੀ ਉਹ ਪ੍ਰਾਪਤੀ ਹੋਊਗੀ।
ਹੂੰ
ਜੇ ਪ੍ਰਾਪਤੀ ਹੋਣੀ ਹੋਈ, ਮਹਾਰਾਜ ਨੇ ਕੀਤੀ ਕਿਰਪਾ, ਤਾਂ ਆਪਾਂ ਧਾਰਮਿਕ ਖੇਤਰ ਦੇ ਵਿੱਚ ਵੀ ਕਰ ਸਕਦੇ ਹਾਂ, ਕੁਛ ਵੀ ਹੋ ਸਕਦਾ ਅੱਗੇ ਜਾ ਕੇ, ਕਿਰਪਾ ਮਾਲਕ ਦੀ ਚਾਹੀਦੀ ਆ ਬਸ ਜੀ।
ਹੂੰ ਇੱਥੇ ਤੇ ਕਈ ਵਾਰੀ ਇੱਦਾਂ ਦੇ ਕਈ ਲੋਕ ਵੀ ਮਿਲ ਜਾਂਦੇ ਜਿਹੜੇ ਕਹਿੰਦੇ ਯਾਰ ਢਾਡੀ ਕਲਾ ਦੇ ਵਿੱਚ ਤੇ ਅੱਜ ਕੱਲ੍ਹ ਫਾਇਦਾ ਨਹੀਂ ਰਿਹਾ, ਲੋਕ ਓਨੇ ਪੈਸੇ ਨਹੀਂ ਦਿੰਦੇ, ਅਸੀਂ ਆਪਦੇ ਜਵਾਕਾਂ ਨੂੰ ਗਾਇਕ ਬਣਾਉਣਾ ਜਾਂ ਇਸ ਤਰੀਕੇ ਦੇ ਨਾਲ ਦੂਜੇ ਪਾਸੇ ਲੈ ਕੇ ਜਾਣਾ ਜਿੱਧਰ ਵੱਧ ਪੈਸੇ ਆ। ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਨਹੀਂ, ਵੱਧ ਪੈਸੇ ਘੱਟ ਪੈਸੇ ਦੀ ਤਾਂ ਚਲੋ ਥੋੜ੍ਹਾ ਬਹੁਤ ਫਰਕ ਤਾਂ ਆਪਾਂ ਕਹਿ ਸਕਦੇ ਵੀ ਹੋਊਗਾ। ਚਲੋ ਕਲਾਕਾਰਾਂ ਨੂੰ ਲੋਕ ਬਹੁਤ ਪੈਸੇ ਦੇ ਦਿੰਦੇ ਆ, ਜਦ ਕਿ ਢਾਡੀਆਂ ਰਾਗੀਆਂ ਨੂੰ ਲੋਕ ਓਨਾ ਪੈਸਾ ਨਹੀਂ ਚਾੜ੍ਹਦੇ, ਹੈ ਨਾ। ਤੁਹਾਨੂੰ ਵੀ ਪਤਾ ਇਸ ਗੱਲ ਦਾ, ਸਮਾਂ ਇੱਦਾਂ ਦਾ ਚੱਲ ਰਿਹਾ ਹੈਗਾ। ਲੋਕ ਉਹ ਦੂਸਰੇ ਪਾਸੇ ਜ਼ਿਆਦਾ ਝੁਕਾਅ ਰੱਖਦੇ ਨੇ, ਧਾਰਮਿਕ ਪਾਸੇ ਜ਼ਿਆਦਾ ਰੱਖਦੇ। ਜੇ ਹੁਣ ਕਹੀਏ ਆਪਾਂ ਵੀ ਗ੍ਰੰਥੀਆਂ ਦੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਤਨਖਾਹ ਨਹੀਂ ਪੂਰੀ ਦੇ ਕੇ ਰਾਜੀ ਹੈਗੇ, ਅਤੇ ਜਦ ਕਿ ਹੋਰ ਕਿੰਨੀਆਂ ਤਨਖਾਹਾਂ ਲੈਂਦੇ ਨੇ ਲੋਕ, ਸਰਕਾਰੀ ਵੀ ਹੈਗੇ ਨੇ ਵਿੱਚ, ਪ੍ਰਾਈਵੇਟ ਵੀ ਹੈਗੇ ਨੇ।
ਅਤੇ ਜੇ ਹੁਣ ਆਪਾਂ ਆਰਥਿਕ ਦੀ ਗੱਲ ਕਰੀਏ ਵੀ ਉਹਦਾ ਫਰਕ ਤਾਂ ਹੈਗਾ, ਅਤੇ ਚਲੋ ਬਾਕੀ ਕੋਈ ਗੱਲ ਨਹੀਂ, ਜਿੱਥੇ ਭਰੋਸਾ ਫਿਰ ਉੱਥੇ ਸਾਰਾ ਕੁਛ ਹੀ ਆ, ਔਰ ਰੁਜ਼ਗਾਰ ਵਧੀਆ ਹੋਣਾ ਚਾਹੀਦਾ।
ਹੂੰ, ਬਿਲਕੁਲ। ਮੈਸੇਜ ਕੀ ਹੈ ਜਿਹੜੇ ਲੋਕ ਦੇਖ ਰਹੇ ਨੇ ਜਾਂ ਜਿਹੜੇ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਤੇ ਜੋੜਨਾ ਚਾਹੁੰਦੇ ਆ, ਪਰ ਕਈ ਵਾਰੀ ਸਮਾਜ ਦੇ ਵਿੱਚ ਨੈਗੇਟਿਵਿਟੀ ਪੈਦਾ ਕਰ ਦਿੱਤੀ ਜਾਂਦੀ ਆ, ਉਹਨਾਂ ਵਾਸਤੇ ਮੈਸੇਜ ਕੀ ਤੁਹਾਡੇ ਵੱਲੋਂ?
ਉਹ ਤਾਂ ਦੇਖੋ ਜੀ, ਆਪਾਂ ਆਪਾਂ ਸੋਚਣਾ ਵੀ ਅਸੀਂ ਆਪਣੇ ਪਰਿਵਾਰ ਨੂੰ ਕਿੱਦਾਂ ਰੱਖਣਾ। ਜੇ ਕੋਈ ਕੁਛ ਕਹਿੰਦਾ ਉਹਦੇ ਬਾਰੇ ਉਹਨੂੰ ਆਪਾਂ ਮੇਨ ਨਾ ਨਾ ਰੱਖੋ, ਅਸੀਂ ਇਹ ਦੇਖੋ ਵੀ ਅਸੀਂ ਕਿਵੇਂ ਆਪਣੇ ਪਰਿਵਾਰ ਨੂੰ ਚਲ ਚਲਾਉਣਾ ਅਤੇ ਆਪਣੇ ਬੱਚਿਆਂ ਨੂੰ ਕਿਹੜੇ ਰਾਹ 'ਤੇ ਪਾਉਣਾ।
ਹੂੰ, ਬਿਲਕੁਲ।
ਬਸ ਜੀ, ਕਿਸੇ ਦੇ ਕਹਿਣ 'ਤੇ ਕੁਛ ਨਹੀਂ ਹੋ ਸਕਦਾ, ਇਹ ਅਸੀਂ ਆਪ ਨੇ ਸੋਚਣਾ।
ਜਿਵੇਂ ਸੋਸ਼ਲ ਮੀਡੀਆ ਜਿਵੇਂ ਸੋਸ਼ਲ ਮੀਡੀਆ ਲੋਕ ਦੇਖਦੇ ਆ, ਅੱਜ ਕੱਲ੍ਹ ਜ਼ਿਆਦਾ ਲੱਚਰਤਾ ਨੂੰ ਹੀ ਪਸੰਦ ਕਰਿਆ ਜਾਂਦਾ। ਹੁਣ ਆਪਣੇ ਤੁਸੀਂ ਦੇਖਿਆ ਹੀ ਹੈ, ਅੰਮ੍ਰਿਤਪਾਲ ਮਹਿਰੋਂ ਭਾਈ ਸਾਹਿਬ ਨੇ ਜਾਣੀ ਆਪਣਾ ਹੋਇਆ ਸੀ ਆ ਹੈ ਨਾ ਕੰਚਨ ਕੁਮਾਰੀ ਵਾਲਾ। ਹੁਣ ਲੋਕ, ਅਸੀਂ ਖੁਦ ਆਪਣਾ ਚੈਨਲ ਸੀ, ਅਸੀਂ ਬੱਚਿਆਂ ਦੀ ਕੋਈ ਵੀਡੀਓ ਧਾਰਮਿਕ ਹੀ ਪਾਈ, ਉਹਦੇ ਵਿਊ ਹੀ ਨਹੀਂ ਆਉਂਦੇ। ਲੋਕ ਵੀ ਜ਼ਿਆਦਾ ਲੱਚਰਤਾ ਹੀ ਦੇਖ ਕੇ ਪਸੰਦ ਕਰਦੇ ਆ। ਉਹਦੇ ਕਰਕੇ ਜਿਹੜੇ ਬੰਦੇ ਕੋਈ ਮੇਰੇ ਵਰਗਾ ਕਹਿੰਦਾ ਕੋਈ ਵੀਡੀਓ ਬਣਾਉਣੀ ਆ, ਤਾਂ ਉਹ ਜਦੋਂ ਉਹਦੇ ਵਿਊ ਹੀ ਨਹੀਂ ਆਉਂਦੇ ਤਾਂ ਅਗਲਾ ਥੋੜ੍ਹਾ ਗਲਤ ਪਾਸੇ ਚੱਲਦਾ। ਮੈਂ ਤਾਂ
ਕੰਚਨ ਕੁਮਾਰੀ ਵਰਗਿਆਂ ਨੂੰ ਤੇ ਪੰਜਾਬ ਦਾ ਬੱਚਾ ਬੱਚਾ ਜਾਣਦਾ, ਪਰ ਜਿਹੜੇ ਬੱਚੇ ਅਮੀਰ ਵਿਰਸੇ ਦੇ ਨਾਲ ਜੁੜ ਰਹੇ ਉਹਨਾਂ ਨੂੰ ਨਹੀਂ ਜਾਣ ਰਹੇ ਲੋਕ।
ਨਹੀਂ ਨਹੀਂ ਹਾਂ, ਉਹਨਾਂ ਨੂੰ ਕੋਈ ਨਹੀਂ ਜਾਣਦਾ ਬਿਲਕੁਲ ਹੀ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਲੋਕ ਇੰਸਟਾਗ੍ਰਾਮ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਦੇਖਦੇ ਆ, ਉਹ ਵੱਧ ਤੋਂ ਵੱਧ ਧਾਰਮਿਕ ਚੀਜ਼ਾਂ ਨੂੰ ਜ਼ਿਆਦਾ ਦੇਖਣ। ਜੋ ਬੱਚੇ ਛੋਟੇ ਬੱਚੇ ਆ, ਉਹਨਾਂ ਨੂੰ ਹੈ ਨਾ ਜ਼ਿਆਦਾ ਲਾਇਕ ਕਮੈਂਟ ਜੋ ਵੀ ਹੈ ਹੈ ਨਾ ਕਰਨ, ਤਾਂ ਬੱਚਿਆਂ ਦਾ ਉਤਸ਼ਾਹ ਵਧੇ, ਤਾਂ ਬੱਚੇ ਅੱਗੇ ਵਧਣ। ਇਹ ਨਾ ਹੋਵੇ ਵੀ ਬੱਚੇ ਦੇਖਣ ਵੀ ਯਾਰ ਸਾਨੂੰ ਧਾਰਮਿਕ ਵਾਲੇ ਪਾਸੇ ਦਾ ਕੋਈ ਦੇਖਦਾ ਹੀ ਨਹੀਂ, ਤਾਂ ਜਦੋਂ ਇਹ ਚੀਜ਼ ਹੁੰਦੀ ਹੈ ਨਾ, ਫਿਰ ਬੱਚਾ ਗਲਤ ਪਾਸੇ ਜਾਂਦਾ।
ਕਈ ਵਾਰੀ ਇਹ ਕਹਿੰਦੇ ਕਿ ਯਾਰ ਸਾਡਾ ਯਾਰ ਜਵਾਕ ਵਿਗੜ ਗਿਆ, ਮੋਬਾਈਲ ਹੀ ਨਹੀਂ ਛੱਡਦਾ ਜਾਂ ਇਹਦੀ ਸੰਗਤ ਇਦਾਂ ਦੀ ਹੋ ਗਈ। ਕੀ ਲੱਗਦਾ ਕਿ ਜਵਾਕ ਵਿਗੜਨ ਦਾ ਕਾਰਨ ਕੀ ਮੰਨਦੇ ਹੋ ਤੁਸੀਂ ਅਸਲ 'ਚ?
ਬੱਚੇ ਵਿਗੜਨ ਦਾ ਕਾਰਨ ਤਾਂ ਘਰੇ ਸਭ ਤੋਂ ਪਹਿਲਾਂ ਔਰਤਾਂ ਹੀ ਹੈ ਜੀ।
ਹੂੰ, ਮਾਹੌਲ ਨਹੀਂ ਦੇ ਪਾਉਂਦੇ।
ਬੱਚੇ ਮਾਹੌਲ ਮਾਹੌਲ ਹੀ ਉੱਦਾਂ ਦਾ ਬੱਚੇ ਨੂੰ ਨਹੀਂ ਦੇ ਪਾਉਂਦੀਆਂ, ਠੀਕ ਹੈ ਨਾ। ਕੰਮ ਹੀ ਇੱਦਾਂ ਦੇ ਆ, ਬੱਚਾ ਜੇ ਕੋਈ ਖਰਾਬੀ ਕਰਦਾ ਉਹਨੂੰ ਫੋਨ ਦੇ ਕੇ ਫੜਾ ਦੇਣਾ ਵੀ ਤੂੰ ਫੋਨ ਕਰ ਲੈ, ਮੈਂ ਕੰਮ ਕਰਦੀ ਹਾਂ। ਅਤੇ ਮੋਬਾਇਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਹੁਣ ਖੋਲ੍ਹ ਲਓ, ਪਤਾ ਨਹੀਂ ਕੀ ਕੀ ਉਹਦੇ ਉੱਤੇ ਆਏਗਾ। ਛੋਟੇ ਬੱਚੇ ਆ, ਹੁਣ ਇਹ ਹੈ ਇਹਨੂੰ ਵੀ ਪਤਾ ਵੀ ਹਾਂ ਆਹ ਕੀ ਚੀਜ਼ ਹੈ ਜੀ।
ਤੁਹਾਡੇ ਵਾਲਾ ਜਵਾਕ ਨਹੀਂ ਮੋਬਾਈਲ ਫੋਨ ਦੀ ਵਰਤੋਂ ਕਰਦਾ?
ਨਹੀਂ ਨਹੀਂ, ਮੋਬਾਇਲ ਵਾਧੂ ਦੇਖਦਾ ਜੀ, ਮੋਬਾਇਲ ਵਾਲੀ ਕੋਈ ਸ਼ੱਕ ਨਹੀਂ।
ਹਾਂ, ਕਿੱਦਾਂ ਦੀਆਂ ਚੀਜ਼ਾਂ ਦੇਖਦਾ?
ਇਹ ਮੋਬਾਇਲ ਵੱਧ ਤੋਂ ਵੱਧ ਇਹ ਗੇਮਾਂ ਖੇਡਦਾ ਜੀ ਬਸ, ਇਹ ਹੋਰ ਨਹੀਂ ਕੋਈ ਦੇਖਦਾ।
ਗੇਮਾਂ ਗੂਮਾਂ ਦੇ
ਜਾਂ ਗੇਮਾਂ ਦੇਖਦਾ ਜਾਂ ਜਿਵੇਂ ਆਪਣੀ ਇਹ ਢਾਡਾ ਗਲੀ ਵਾਲੀ ਕੋਈ ਵੀ ਚੀਜ਼ ਹੈ, ਇਹ ਉਹ ਸੁਣਦਾ ਰਹਿੰਦਾ ਕੋਈ। ਹਾਂ, ਇਹਦਾ ਜਾਣੀ
ਜ਼ਿਆਦਾਤਰ ਸੰਗੀਤ ਨਾਲ ਜਿਹੜੀਆਂ ਚੀਜ਼ਾਂ ਹੁੰਦੀਆਂ, ਸੰਗੀਤ ਸੁਣਦਾ ਜ਼ਿਆਦਾਤਰ।
ਹੂੰ,
ਹਾਂਜੀ।
ਇਹ ਚੀਜ਼ ਇਹਨੂੰ ਨੌਲੇਜ ਹੈ, ਜਿੱਦਾਂ ਵੀ ਕੋਈ ਬੰਦਾ ਕੋਈ ਗਾਉਂਦਾ ਉਹਨੇ ਦੇਖਣਾ ਇਹ ਸੁਰ 'ਚ ਨਹੀਂ ਗਾ ਰਿਹਾ, ਇਹ ਬੇਸੁਰਾ ਗਾ ਰਿਹਾ, ਇਹ ਚੀਜ਼ ਦੇ ਬਹੁਤ ਜ਼ਿਆਦਾ
ਅੱਛਾ, ਇਸ ਚੀਜ਼ ਦੀ ਪਰਖ ਹੈਗੀ ਕਿ ਫਲਾਨਾ ਬੰਦਾ ਸੁਰ 'ਚ ਨਹੀਂ ਗਾ ਰਿਹਾ?
ਜੀ। ਹਾਂ, ਦੇਖੋ ਮੈਨੂੰ ਦੇਖੋ ਮੈਨੂੰ ਤਾਂ ਨਹੀਂ ਇਹਦੇ ਬਾਰੇ ਪਤਾ, ਠੀਕ ਹੈ ਨਾ, ਸੁਰ ਦਾ ਜਾਂ ਬੇਸੁਰਾ ਦਾ, ਪਰ ਇਹ ਚੀਜ਼ ਇਹ ਕਰ ਲੈਂਦਾ। ਇਹ ਕਹਿੰਦਾ ਆਹ ਦੇਖੋ ਇਹ ਤਾਂ ਬੇ ਅਸੀਂ ਕਈ ਵਾਰ ਲਾਈਵ ਦੇਖਦੇ ਰਹਿੰਦੇ ਹਾਂ, ਕਿਉਂਕਿ ਮੈਨੂੰ ਵੀ ਸ਼ੌਂਕ ਆ ਧਾਰਮਿਕ ਚੀਜ਼ਾਂ ਜਿੱਦਾਂ ਦਾ ਢਾਡੀ ਕਲਾ ਨੂੰ ਦੇਖਣਾ। ਅਤੇ ਫਿਰ ਇਹ ਕਹਿੰਦਾ ਪਾਪਾ ਆਹ ਦੇਖੋ ਇਹਨੇ ਇੱਥੇ ਸੁਰ ਤੋੜਤਾ, ਇਹਨੇ ਲੈਅ ਟੁੱਟ ਗਈ, ਇੱਦਾਂ ਜਾਣੀ ਇਹ ਚੀਜ਼ ਦੀ ਨੌਲੇਜ ਬਹੁਤ ਰੱਖਦਾ। ਉੱਥੋਂ ਸਾਨੂੰ ਇਹ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ ਇਹ 'ਤੇ, ਜਿਉਂ-ਜਿਉਂ ਵੱਡਾ ਹੋਏਗਾ ਤਾਂ ਤਰੱਕੀਆਂ ਬਖਸ਼ੇ ਪਰਮਾਤਮਾ ਇਹਨਾਂ ਨੂੰ।
ਬਿਲਕੁਲ, ਇਸ ਬੱਚੇ ਨੇ ਅ, ਨਿਵੇਕਲੀ ਪਹਿਲ ਕਦਮੀ ਕੀਤੀ ਹੈ। ਤਾਂ ਸਭ ਤੋਂ ਪਹਿਲਾਂ ਆ ਜਿਹੜਾ ਖੁਸ਼ਕਿਸਮਤ ਇਹ ਪਰਿਵਾਰ ਹੈ ਜਿਸ ਪਰਿਵਾਰ ਦੇ ਵਿੱਚੋਂ ਅਮੀਰ ਵਿਰਸੇ ਦੀ ਦਾਤ ਮਿਲੀ ਹੈ, ਕਿਉਂਕਿ ਬਹੁਤ ਸਾਰੇ ਮਾਪਿਆਂ ਦੇ ਸ਼ਿਕਵੇ ਹੁੰਦੇ ਕਿ ਸਾਡੇ ਬੱਚੇ ਵਿਗੜ ਗਏ ਨੇ, ਵਿਗਾੜ ਪੈਦਾ ਹੋ ਗਿਆ ਹੈ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਦੇ ਵਿੱਚ ਮਾਪਿਆਂ ਦੀ ਹੈ ਕਿ ਬੱਚਿਆਂ ਦੇ ਵਿੱਚ ਵਿਗਾੜ ਪੈਦਾ ਕਰਨਾ, ਉਹਨਾਂ ਨੂੰ ਕਿਹੜੇ ਰਾਹ ਤੁਰਨ ਤੁਰਨ ਤੋਰਨਾ ਹੈ, ਜਾਂ ਬੱਚਿਆਂ ਦੇ ਵਿੱਚ ਸੁਧਾਰ ਲਿਆ ਕੇ ਉਹਨਾਂ ਨੂੰ ਸੁਚੱਜੇ ਰਾਹ ਦੇ ਉੱਪਰ ਆਪਣੇ ਅਮੀਰ ਵਿਰਸੇ ਦੇ ਨਾਲ ਜੋੜਨਾ ਹੈ। ਬਹੁਤ ਵੱਡੀਆਂ ਸਾਡੀਆਂ ਜ਼ਿੰਮੇਵਾਰੀਆਂ ਨੇ ਔਰ ਸਾਡਾ ਮੁੱਖ ਤੌਰ ਤੇ ਇਹ ਵੀ ਫਰਜ਼ ਬਣਦਾ ਕਿ ਇਸ ਤਰੀਕੇ ਦੇ ਜਿਹੜੇ ਬੱਚੇ ਸਮਾਜ ਦੇ ਵਿੱਚ ਨਿਵੇਕਲੀ ਪਿਰਤ ਪਾ ਰਹੇ ਨੇ, ਇਹਨਾਂ ਨੂੰ ਸਮਾਜ ਦੇ ਵਿੱਚ ਵੱਧ ਤੋਂ ਵੱਧ ਬਣਦਾ ਹੋਇਆ ਮਾਣ ਸਤਿਕਾਰ ਦਿੱਤਾ ਜਾਣਾ ਚਾਹੀਦਾ ਹੈ। ਅੱਗੇ ਵੀ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਸ਼ਖਸੀਅਤਾਂ ਦੀ ਵਿਸ਼ੇਸ਼ ਗੱਲਬਾਤ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।